ਮੇਰੀ ਦਲੀਲ ਕਿਸੇ ਵੀ ਐਸਟ੍ਰੋਲੋਜਰ ਲਈ ਹੈ ਜਿਨ੍ਹਾਂ ਨੂੰ ਕਦੇ ਐ ਲੱਗਦਾ ਹੈ ਕਿ ਯਾਰ, ਇਹਨੂੰ ਪ੍ਰੂਵ ਕਿਵੇਂ ਕਰੀਏ, ਇਹ ਤਾਂ ਆਸਥਾ ਦਾ ਵਿਸ਼ੇ ਹੈ ਜਾਂ ਫਿਰ ਇਹ ਮੈਨ ਟੂ ਮੈਨ ਵਰੀ ਕਰਦੀ ਹੈ ਗੱਲਾਂ। ਆਸਥਾ ਦਾ ਵਿਸ਼ੇ astrology ਬਿਲਕੁਲ ਵੀ ਨਹੀਂ ਹੈ। Astrology ਗਿਆਨ ਦਾ, ਵਿਗਿਆਨ ਦਾ ਤੇ ਸਾਇੰਸ ਦਾ ਵਿਸ਼ਾ ਹੈ। ਵਿਗਿਆਨ ਦੇ ਵਿਸ਼ੇ ਨੂੰ ਸਾਬਿਤ ਕੀਤਾ ਜਾ ਸਕਦਾ ਹੈ। ਸਾਬਿਤ ਕਰਨ ਲਈ ਲੋੜ ਹੈ ਤੁਹਾਨੂੰ ਰਾਈਟ ਤਰੀਕੇ ਨਾਲ ਅਪਰੋਚ ਕਰਨ ਦੀ। ਰਾਈਟ ਤਰੀਕੇ ਨਾਲ ਅਪਰੋਚ ਕੀ ਹੁੰਦਾ ਹੈ? ਤੁਸੀਂ ਕਿਸੇ ਦੀ ਕੁੰਡਲੀ ਨੂੰ ਪੜ੍ਹ ਕੇ ਬਹੁਤ ਸਾਰੀਆਂ ਗੱਲਾਂ ਸੌ ਪਰਸੈਂਟ ਐਕੂਰੇਟ ਦੱਸ ਸਕਦੇ ਹੋ, ਬਹੁਤ ਸਾਰੀਆਂ ਗੱਲਾਂ ਨੀਅਰ ਬਾਏ ਦੱਸ ਸਕਦੇ ਹੋ। ਅਕਸਰ ਆਪਾਂ ਗੱਲ ਕਰਦੇ ਹਾਂ, ਮੈਂ ਜਾਂ ਟੀਮ ਕਦੇ ਵੀ ਕਿਸੇ ਦੀ ਕੁੰਡਲੀ ਦੇਖ ਕੇ, ਕਿਸੇ ਦਾ ਸ਼ਨੀ ਜਾਂ ਮੰਗਲ ਦਾ ਯੋਗ ਲਗਨ ਵਿੱਚ ਬਣ ਰਿਹਾ ਹੈ, ਮੇਸ਼ ਲਗਨ ਹੈ, ਤਾਂ ਸੌ ਪਰਸੈਂਟ ਉਹਦੇ ਸਿਰ ਦੇ ਉੱਤੇ ਕੋਈ ਨਾ ਕੋਈ ਮਾਰਕ ਹੋਏਗਾ, ਕੱਟ ਦੇ ਨਿਸ਼ਾਨ ਹੋਣਗੇ, ਸਰਜਰੀ ਹੋਏਗੀ, ਤਾਂ ਇਹ ਸੌ ਪਰਸੈਂਟ ਹੈ। ਬਟ ਸਾਰੀਆਂ ਚੀਜ਼ਾਂ ਸੌ ਪਰਸੈਂਟ ਹਮੇਸ਼ਾ ਨਹੀਂ ਹੋ ਸਕਦੀ। ਤਿਲ ਜਾਂ ਮੱਸੇ ਵੀ ਕੁੰਡਲੀ ਨੂੰ ਦੇਖ ਕੇ ਸੌ ਪਰਸੈਂਟ ਦੱਸੇ ਜਾ ਸਕਦੇ ਆ। ਬਟ ਇਹ ਚੀਜ਼ਾਂ astrology ਦੇ ਸਾਰੇ ਐਸਪੈਕਟਸ, ਜਿਹੜੀ ਲਾਈਫ ਦੇ ਵੱਖ-ਵੱਖ ਵਿਸ਼ੇ ਆ, ਸਾਰੀਆਂ ਚੀਜ਼ਾਂ ਨੂੰ ਪ੍ਰੂਵ ਕਰਨ ਲਈ ਇੱਕੋ ਥਿਉਰੀ ਕੰਮ ਨਹੀਂ ਕਰਦੀ। ਉਸ ਥਿਉਰੀ ਨੂੰ ਸਮਝਣ ਲਈ ਤੁਹਾਨੂੰ ਥੋੜਾ ਜਿਹਾ ਡੈਪਥ ਜਾਣ ਦੀ ਲੋੜ ਹੈ।